ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਬਾਈ ਜੀ ਕਿਸੇ ਵੀਰ ਨੇ ਵੀਡੀਓ ਪਵਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਬਾਈ ਜੀ, ਜਿਸ ਦੇ ਵਿੱਚ ਬਹੁਤ ਵਧੀਆ ਕਾਲੀ ਕਰਾਸ ਸਿੰਘਾਂ ਵਾਲੀ ਵਹਿੜ ਤੁਹਾਡੇ ਵਾਸਤੇ ਦੂਜਾ ਸੂਆ ਲੈ ਕੇ ਆਏ ਆ ਬਾਈ ਜੀ। ਕਿਸੇ ਵੀਰ ਦੇ ਪਸੰਦ ਹੋਵੇ, ਬਾਈ ਜੀ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੂਗਾ ਤੇ ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ। ਹਜੇ ਵਹਿੜ ਮੱਲਾਂ ਦੀ ਪੰਜ ਸੱਤ ਦਿਨ ਦੀ ਕੱਚੀ ਆ, ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂ, ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਜਸ਼ਨ ਹੈ ਬਾਈ।
ਹਾਂਜੀ।
ਤੇ ਪਿੰਡ ਸਰਾਵਾਂ।
ਹਾਂਜੀ।
ਜ਼ਿਲ੍ਹਾ ਫਰੀਦਕੋਟ।
ਤਹਿਸੀਲ ਜੈਤੋ ਜੀ।
ਹਾਂਜੀ।
ਠੀਕ ਆ ਬਾਈ। ਬਾਈ ਜੀ, ਕੀ ਡਿਟੇਲ ਹੈ ਇਹਦੀ ਵਹਿੜ ਦੀ? ਕਿਹੜਾ ਸੂਆ ਸੂੰਦੀ ਆ ਇਹ?
ਇਹ ਦੂਜਾ ਸੂਆ ਸੂਣਾ ਬਾਈ।
ਦੂਜਾ ਸੂਆ ਸੂਣਾ ਬਾਈ ਜੀ।
ਹਾਂ ਬਾਈ।
ਕਹਿ ਕਿੱਦਾਂ ਰਹਿੰਦੇ ਆ ਬਾਈ ਜੀ ਇਹਦੇ?
ਇਹ ਬਈ ਸੱਤ ਅੱਠ ਦਿਨ ਲੈ ਜੂਗੇ ਜੀ।
ਸੱਤ ਅੱਠ ਦਿਨ ਰਹਿ ਜੂਗੀ। ਤੇ ਸੂਆ ਦੂਜੇ ਸੂਣਾ ਜੀ?
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਬਾਈ ਜੀ, ਮਤਲਬ ਆਪਣੀ ਘਰ ਦੀ ਕੋਈ ਆ ਕਿ ਵਪਾਰ ਦਾ ਕੰਮ ਆ?
ਨਹੀਂ ਨਹੀਂ ਬਈ, ਘਰ ਦੀ ਵਹਿੜ ਆ।
ਘਰ ਦੀ ਆ। ਪਹਿਲੇ ਸੂਏ ਆਪਣੇ ਘਰੇ ਸੂਈ ਸੀਗੀ?
ਹਾਂਜੀ ਹਾਂਜੀ ਬਾਈ।
ਠੀਕ ਆ। ਕਿੰਨਾ ਕੁ ਦੁੱਧ ਦਿੱਤਾ ਜੀ ਪਹਿਲੇ ਸੂਏ ਭਲਾ?
ਗਿਆਰਾਂ ਬਾਰਾਂ ਕਿਲੋ ਦੁੱਧ ਦਿੱਤਾ ਜੀ ਬਾਈ।
ਗਿਆਰਾਂ ਬਾਰਾਂ ਕਿਲੋ ਦੇਤਾ ਸੀਗਾ। ਠੀਕ ਆ ਬਾਈ ਜੀ। ਤੇ ਐਤਕੀਂ ਅੰਦਾਜ਼ਾ ਕਿੰਨਾ ਕੁ ਦੇ ਦੂਗੀ?
ਤੇਰਾਂ ਤੇਰਾਂ ਪਲੱਸ ਦੇ ਦੂਗੀ, ਚੌਦਾਂ।
ਠੀਕ ਆ ਬਾਈ ਜੀ। ਇਹਦਾ ਪਿਛਲੇ ਸੂਏ, ਪਹਿਲੇ ਸੂਏ ਵਹਿੜ ਨੇ ਬਾਈ ਜੀ ਗਿਆਰਾਂ ਬਾਰਾਂ ਕਿਲੋ ਦੁੱਧ ਦੇਤਾ ਸੀਗਾ। ਤੇ ਊਂ ਬਾਈ ਜੀ, ਸੀਲ ਠੰਡੀ ਆ ਚਵਾਈ ਚੁਈ ਦੀ?
ਠੰਡੀ ਆ ਬਈ, ਜੋ ਜੋ ਮਰਜ਼ੀ ਚੋਈ ਜਾਵੇ।
ਠੀਕ ਆ ਜੀ, ਬੰਦਾ ਬੁੜੀ ਕੋਈ ਚੋਲੇ।
ਹਾਂਜੀ।
ਠੀਕ ਆ ਬਾਈ ਜੀ। ਤੇ ਬਾਈ ਤੋਰ ਕੇ ਵਿਖਾਓ ਜੀ। ਲਓ ਬਾਈ ਜੀ, ਤੁਹਾਨੂੰ ਤੋਰ ਚਾਲ ਕਰਮ ਵਾਲੀ ਦੀ ਚੈੱਕ ਕਰਾਉਣੇ ਆ। ਤਸੱਲੀ ਪਰਖ ਤੁਸੀਂ ਬਾਈ ਜੀ ਆਪ ਕਰਨੀ ਆ। ਸਿੰਘਾਂ ਵਾਲੀ ਵੈੜ ਕ੍ਰੋਸ, ਪਿੰਡ ਸਰਾਵਾਂ ਖੜੀ ਆ। ਤੇ ਤੋਰ ਚਾਲ ਇਹਦੀ ਵੇਖੋ ਜੀ, ਤੋਰ ਚਾਲ ਕਰਮ ਵਾਲੀ ਦੀ ਸੋਹਣੀ ਆ। ਲੇਵਾ ਲੂਆ ਚੰਗਾ ਬਾਈ ਜੀ, ਵਾਲ ਢਿੱਲਾ ਬਹੁਤ ਆ। ਚਾਰ ਹੀ ਥਣ ਆ, ਹੱਥੀਂ ਚਵਾਈ ਵਾਲੇ ਪੂਰੇ ਗੈਪ ਚ ਲੱਗੇ ਆ ਬਾਈ ਜੀ। ਕੱਲਾ ਕੱਲਾ ਥਣ ਆ, ਪੂਰੀ ਬਿੱਥੀ ਤੇ ਗੁਲਾਬੀ ਥਣ ਆ ਜੀ। ਲੈ ਚਲੋ ਬਾਈ ਜੀ, ਵੈੜ ਚੰਗੀ ਆ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਤੇ ਮੋਬਾਈਲ ਨੰਬਰ ਬਾਈ ਜੀ ਦਾ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ। ਸੋਹਣੀ ਸੁਨੱਖੀ ਵੈੜ ਆ ਹੈ ਬਾਈ ਜੀ, ਸਿੰਗ ਤੁਹਾਨੂੰ ਦਿਸੀ ਜਾਂਦੇ ਆ। ਤੇ ਕਿਸੇ ਬਾਕੀ ਮੁੱਲ ਵੀ ਬਾਈ ਜੀ ਦਾ ਸਿੰਗਾਂ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ। ਕਿੰਨਾ ਕੁ ਮੁੱਲ ਆ ਬਾਈ ਜੀ ਇਹਦਾ?
ਜਿੰਨਾ ਮਰਜ਼ੀ ਕਰਾ ਲਓ ਮੁੱਲ ਵੀ, ਚਾਲੀ ਹਜ਼ਾਰ ਦੀ ਦੇ ਦਾਂਗੇ।
ਚਾਲੀ ਹਜ਼ਾਰ ਦੀ ਦੇ ਦੋਗੇ? ਮਾਣ ਤਾਨ ਮੌਕੇ ਤੇ ਹੋ ਜਾਊਗਾ?
ਕੋਈ ਨਾ, ਹੋ ਜਾਊਗਾ ਬਈ।
ਠੀਕ ਆ ਜੀ ਬਾਈ। ਬਾਈ ਜੀ, ਚਾਲੀ ਹਜ਼ਾਰ ਰੁਪਏ ਦੇ ਵਿੱਚੋਂ ਮੌਕੇ ਤੇ ਮਾਣ ਤਾਨ ਹੋ ਜਾਊਗਾ। ਬਾਈ ਜੀ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੂਗਾ, ਉਹ ਤੁਹਾਨੂੰ ਪੁੱਛ ਦਿੰਦੇ। ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਛਿਹੱਤਰ ਨੌ ਸੌ ਸੱਠ।
ਹਾਂਜੀ।
ਗਿਆਰਾਂ ਦੋ ਸੌ ਛਿਆਨਵੇਂ।
ਛਿਹੱਤਰ ਨੌ ਸੌ ਸੱਠ ਗਿਆਰਾਂ ਇੱਕ ਵਾਰੀ ਫਿਰ ਦੱਸ ਦਿਓ ਜੀ।
ਦੋ ਸੌ ਛਿਆਨਵੇਂ। ਛਿਹੱਤਰ ਨੌ ਸੌ ਸੱਠ।
ਹਾਂਜੀ।
ਗਿਆਰਾਂ ਦੋ ਸੌ ਛਿਆਨਵੇਂ।
ਇਹ ਬਾਈ ਜੀ ਦਾ ਮੋਬਾਈਲ ਨੰਬਰ ਆ ਜੀ, ਇਹ ਤੇ ਸੰਪਰਕ ਕਰ ਲਿਓ। ਕਿਸੇ ਵੀਰ ਦੇ ਵਹਿੜ ਪਸੰਦ ਆਵੇ ਬਾਈ ਜੀ, ਸੋਹਣੀ ਲੱਗੇ, ਅੱਗੇ ਸ਼ੇਅਰ ਤੇ ਲਾਇਕ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ। ਵਹਿੜ ਸੋਹਣੀ ਆ ਬਾਈ ਜੀ, ਨੇੜ ਤੋਂ ਚੈੱਕ ਕਰ ਲਓ। ਕੱਲਾ ਕੱਲਾ ਥਣ ਆ ਜੀ, ਪਿੰਡ ਸਰਾਵਾਂ ਬਾਈ ਦਾ, ਜ਼ਿਲ੍ਹਾ ਫਰੀਦਕੋਟ ਆ। ਵੀਡੀਓ ਆਪਣੀ ਬਾਈ ਜੀ ਸੋਹਣੀ ਲੱਗੇ, ਅੱਗੇ ਸ਼ੇਅਰ, ਲਾਇਕ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।